ਉਧਰ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਦੇ ਘਰੋਂ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਚੋਰੀ ਕਰਨ ਵਾਲੇ ਬਦਮਾਸ਼ ਚੋਰਾਂ ਨੂੰ ਸੈਕਟਰ ਉਨਤਾਲੀ ਥਾਣਾ ਪੁਲਿਸ ਨੇ ਕਾਬੂ ਕੀਤਾ ਹੈ। ਤਾਂ ਦੱਸਦੇ ਕਿ ਫੜੇ ਗਏ ਮੁਲਜ਼ਮਾਂ ਦੀ ਪਛਾਣ ਚੰਡੀਗੜ੍ਹ ਸੈਕਟਰ ਉਣੰਜਾ ਦੇ ਤਰੁਣ, ਵਿੱਕੀ ਅਤੇ ਦਲੀਪ ਦੇ ਵਜੋਂ ਹੋਈ ਹੈ। ਤਾਂ ਉੱਥੇ ਫੜੇ ਗਏ ਦੋਸ਼ੀਆਂ ਖਿਲਾਫ ਕਈ ਅਪਰਾਧਿਕ ਮਾਮਲੇ ਜਿਹੜੇ ਕਿ ਪਹਿਲਾਂ ਤੋਂ ਹੀ ਦਰਜ ਨੇ। ਤਾਂ ਪੁਲਿਸ ਨੇ ਤਿੰਨਾਂ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ, ਜਿੱਥੇ ਮਾਣਯੋਗ ਅਦਾਲਤ ਨੇ ਤਿੰਨਾਂ ਨੂੰ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ ਡੀਐਸਪੀ ਚਰਨਜੀਤ ਸਿੰਘ ਵਿਰਕ ਨੇ ਦੱਸਿਆ ਹੈ ਕਿ ਪੰਜ ਮਾਰਚ ਨੂੰ ਮਕਾਨ ਨੰਬਰ ਸਤਾਈ ਸੌ ਸੈਂਤੀ ਵਿੱਚ ਚੋਰੀ ਹੋਣ ਦੀ ਸੂਚਨਾ ਮਿਲੀ ਸੀ ਤੇ ਘਰ ਚੋਂ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ ਹੋ ਗਈ ਸੀ, ਜਿਸ ਤੋਂ ਬਾਅਦ ਇੰਸਪੈਕਟਰ ਨਰਿੰਦਰ ਪਟਿਆਲਾ ਤੇ ਉਹਨਾਂ ਦੀ ਟੀਮ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਅਤੇ ਸੀਸੀਟੀਵੀ ਕੈਮਰਿਆਂ ਦੀ ਮਦਦ ਤੋਂ ਬਾਅਦ ਜਿਹੜਾ ਕਿ ਇਸ ਪੂਰੇ ਮਾਮਲੇ ਨੂੰ ਸੁਲਝਾ ਲਿੱਤਾ ਗਿਆ।
ਇਹ ਪੰਜ ਮਾਰਚ ਨੂੰ ਸ਼ਾਮ ਨੂੰ ਕੋਈ ਪੌਣੇ ਪੰਜ ਪੰਜ ਵਜੇ ਦੇ ਕਰੀਬ ਥਾਣੇ ਉਨਤਾਲੀ ਦੇ ਵਿੱਚ ਇਤਲਾਹ ਮਿਲੀ ਕਿ ਹਾਊਸ ਨੰਬਰ ਸਤਾਈ ਸੌ ਸੈਂਤੀ ਸੈਕਟਰ ਸੈਂਤੀ ਦੇ ਵਿੱਚ ਚੋਰੀ ਹੋ ਗਈ ਹੈ, ਜਿੱਥੇ ਆਪਣੇ ਕੋਈ ਕਾਫੀ ਭਾਰੀ ਮਾਤਰਾ ਵਿੱਚ ਲੱਖਾਂ ਦੇ ਗਹਿਣੇ ਤੇ ਕੈਸ਼ ਚੋਰੀ ਹੋਇਆ। ਤੇ ਇਹ ਮੈਸੇਜ ਤੋਂ ਬਾਅਦ ਇਮੀਡੀਏਟਲੀ ਆਪਣੇ ਐਸਐਚਓ ਨਰਿੰਦਰ ਪਟਿਆਲ, ਐਸਐਚਓ ਉਨਤਾਲੀ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਮੌਕੇ ਤੇ ਇਹਨਾਂ ਨੇ ਦੇਖਿਆ ਕਿ ਜਿਹੜਾ ਇਹ ਘਰ ਹੈ, ਇਹ ਮਿਸਟਰ ਭੱਟਾਚਾਰੀਆ ਨੇ, ਉਹਨਾਂ ਦਾ ਘਰ ਸੀ। ਉਹ ਆਪਣੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਫਾਈਨ ਆਰਟਸ ਦੇ ਡਿਪਾਰਟਮੈਂਟ ਦੇ ਵਿੱਚ ਹੈੱਡ ਆਫ the department ਨੇ ਤੇ ਉਹਨਾਂ ਦੇ ਮਦਰ ਸੀ ਘਰੇ, ਜਿਹੜੇ ਕਿ ਉਹ ਬੈੱਡ ਰਿਡਨ ਹੈ। ਇੱਕ ਕੁੱਤਾ ਸੀਗਾ ਤੇ ਫਰੰਟ ਤੋਂ ਅ, ਘਰ ਨੂੰ ਤਾਲਾ ਲੱਗਾ ਹੋਇਆ ਸੀ ਅ, ਜਿਸ ਟਾਈਮ ਚੋਰੀ ਹੋਈ ਹੈ। ਤੇ ਇਹ ਆਪਣਾ ਭੱਟਾਚਾਰੀਆ ਉਸ ਦਿਨ ਸਵਾ ਕੁ ਇੱਕ ਵਜੇ ਆਪਣੀ ਮਦਰ ਨੂੰ, ਜਿਹੜੇ ਕਿ ਬੈੱਡ ਰਿਡਨ ਹੈ, ਉਹਨਾਂ ਦੀ ਲੁੱਕ ਆਫਟਰ ਕਰਨ ਤੋਂ ਬਾਅਦ ਯੂਨੀਵਰਸਿਟੀ ਗਏ ਤੇ ਇਹ ਆਪਣਾ ਪੌਣੇ ਕੁ ਪੰਜ ਵਜੇ ਵਾਪਸ ਆਏ ਤੇ ਉਦੋਂ ਦੇਖਿਆ ਇਹਨਾਂ ਨੇ ਵੀ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਅਲਮਾਰੀ ਟੁੱਟੀ ਹੋਈ ਹੈ ਤੇ ਘਰ ਦੀਆਂ ਜਿਹੜੀਆਂ ਅ, ਜਿੱਥੇ ਗੋਲਡ ਆਈਟਮਾਂ ਤੇ ਕੈਸ਼ ਉਹ ਚੋਰੀ ਹੈ। ਤੇ ਫਿਰ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫਾਰਮ ਕੀਤਾ ਤੇ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਪਹੁੰਚਣ ਤੋਂ ਬਾਅਦ ਦੇਖਿਆ ਕਿ ਉੱਥੇ ਜਿਹੜੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ ਤੇ ਇੱਕ ਕੈਮਰਾ ਹਾਲਾਂਕਿ ਉਹਨਾਂ ਨੇ ਜਿਹੜਾ ਘਰ ਦੇ ਵਿੱਚ ਲੱਗਾ ਸੀ, ਉਹਦਾ ਮੂੰਹ ਦੂਜੇ ਬੰਨੇ ਮੋੜ ਕੇ ਕਰ ਦਿੱਤਾ ਸੀ ਤਾਂ ਕਿ ਉਹ ਫੁਟੇਜ ਦੇ ਵਿੱਚ ਨਾ ਆਉਣ। ਦੂਜੇ ਪੜੋਸ ਦੇ ਕੈਮਰਿਆਂ ਤੋਂ ਦੇਖਿਆ ਗਿਆ ਕਿ ਬੈਕ ਸਾਈਡ ਦੇ ਉੱਪਰੋਂ ਲੜਕੇ ਕੋਈ ਘਰ ਦੇ ਵਿੱਚ ਵੜਦੇ ਦੇਖੇ ਗਏ ਤੇ ਉਹ ਫੁਟੇਜ ਜਦੋਂ ਪੁਲਿਸ ਦੇ ਕੋਲ ਆਈ ਤਾਂ ਅਸੀਂ ਅੱਗੇ ਫਿਰ ਆਪਣੀ ਹਿਊਮਨ ਇੰਟੈਲੀਜੈਂਸ ਦੇ ਥਰੂ ਸਾਰਾ ਉਹਨਾਂ ਨੂੰ ਆਇਡੈਂਟੀਫਾਈ ਕਰਾਇਆ ਤੇ immediately F I R lodge ਕਰਨ ਤੋਂ ਬਾਅਦ ਅ, ਆਪਣੀ ਥਾਣੇ ਦੀ ਟੀਮ ਨੇ ਉਸੇ ਦਿਨ ਵਿਦਇਨ ਚੌਵੀ ਆਵਰ ਹੀ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਸੈਕਟਰ ਉਣੰਜਾ ਤੋਂ ਅਰੈਸਟ ਕੀਤਾ ਗਿਆ, ਜਿਹਦੇ ਵਿੱਚ ਇੱਕ ਦਲੀਪ ਹੈ ਜੋ ਕਿ ਇੱਕੀ ਕੁ ਸਾਲ ਦਾ ਹੈ, ਇੱਕ ਤਰਨ ਅਲੀਅਸ ਲੱਲਾ ਹੈ, ਇੱਕ ਵਿੱਕੀ ਹੈ। ਔਰ ਇਹ ਪਹਿਲਾਂ ਵੀ ਚੋਰੀ ਦੇ ਕੇਸਾਂ ਦੇ ਵਿੱਚ ਸੈਕਟਰ ਉਨਤਾਲੀ, ਸੈਕਟਰ ਉੱਨੀ, ਸੈਕਟਰ ਇਕੱਤੀ ਥਾਣਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਇਹ ਨਸ਼ਾ ਕਰਨ ਦੇ ਆਦੀ ਨੇ।
ਔਰ ਉਸ ਦਿਨ ਵੀ ਇਹਨਾਂ ਚੋਂ ਜਿਹੜੇ ਦੋ, ਮੈਂ ਬਾਅਦ ਦੇ ਵਿੱਚ ਤੁਹਾਨੂੰ ਦੱਸਿਆ ਕਿ ਇੱਕ ਲੱਲਾ ਤੇ ਇੱਕ ਜਿਹੜਾ ਵਿੱਕੀ ਹੈ, ਇਹ ਜੁਵੇਨਾਈਲ ਸੀ, ਹੁਣ ਇਹ ਅਠਾਰਾਂ ਸਾਲ ਤੋਂ ਉੱਪਰ ਹੋ ਗਿਆ ਹੈ। ਔਰ ਉਸ ਦਿਨ ਇਹਨਾਂ ਦੀ ਇੱਥੇ ਪੱਚੀ ਸੈਕਟਰ ਦੇ ਵਿੱਚ ਜੁਵੇਨਾਈਲ ਕੋਰਟ ਦੇ ਵਿੱਚ ਤਰੀਕ ਸੀ ਔਰ ਇਹ ਤੇ ਆਪਣੀ ਤਰੀਕ ਭੁਗਤਣ ਤੋਂ ਬਾਅਦ ਸਾਈਕਲ ਤੇ ਆ ਰਹੇ ਸੀ ਔਰ ਇਹਨਾਂ ਨੇ ਉੱਥੇ ਹੀ ਸਲਾਹ ਕਰੀ ਕਿ ਅਸੀਂ ਕਿਸੇ ਘਰ ਦੇ ਵਿੱਚ ਜਿਹੜਾ ਕਿ ਬਾਹਰੋਂ ਲੌਕ ਹੋਇਆ ਉਸ ਤੇ ਚੋਰੀ ਕਰਨੀ। ਪਹਿਲਾਂ ਅਠੱਤੀ ਸੈਕਟਰ ਦੇ ਵਿੱਚ ਘੁੰਮਦੇ ਰਹੇ, ਉੱਥੇ ਇਹਨਾਂ ਨੂੰ ਕੋਈ ਅ, ਤਾਲਾ ਲੱਗਾ ਹੋਇਆ ਘਰ ਨਹੀਂ ਮਿਲਿਆ। ਉਸ ਤੋਂ ਬਾਅਦ।